ਇੱਥੇ ਕਿਹੜੇ-ਕਿਹੜੇ ਕੋਰਸਿਸ ਹੈ ਜੋ ਅੱਖਾਂ ਦੀ ਦੇਖਭਾਲ ਨਾਲ ਜੁੜੇ ਹੋਏ ਨੇ?
ਟਰੀਟਮੈਂਟ ਤੇ ਇੱਕ ਹੁੰਦਾ ਹੈ ਪ੍ਰੀਵੈਂਸ਼ਨ, ਕਿ ਉਹ ਬਿਮਾਰੀ ਜਾਂ ਉਹ ਤਕਲੀਫ ਹੋਣ ਤੋਂ ਪਹਿਲਾਂ ਜੇ ਅਸੀਂ ਉਹਨਾਂ ਨੂੰ ਕੰਟਰੋਲ ਕੀਤਾ ਜਾ ਸਕੇ। ਅਸੀਂ ਇਹਨਾਂ ਸਾਰਿਆਂ ਬਾਰੇ ਬੱਚਿਆਂ ਨੂੰ ਅਸੀਂ ਅਵਗਤ ਕਰਾਉਂਦੇ ਹਾਂ। ਸਰਜਰੀ ਤੋਂ ਪਹਿਲਾਂ ਜਿਹੜਾ ਪਚਾਨਵੇਂ ਪਰਸੈਂਟ ਕੰਮ ਹੈ, ਉਹ ਆਪਟੋਮੈਟਰਿਸਟ ਕਰਦਾ ਹੈ। ਸਾਡੇ ਕੋਲ ਐਡਵਾਂਸਡ ਆਪਟੋਮੈਟਰੀ ਕਲੀਨਿਕ ਹੈ, ਜਿੱਥੇ ਰੋਜ਼ਾਨਾ ਸੱਠ ਤੋਂ ਸੱਤਰ ਮਰੀਜ਼ ਰਹਿੰਦੇ ਨੇ।
ਕੀ ਕੁਝ ਕੈਂਪਸ ਵਿੱਚ ਵੀ ਵਿਦਿਆਰਥੀ ਜਾਂਦੇ ਨੇ ਜਿੱਥੇ ਉਹਨਾਂ ਨੂੰ ਪ੍ਰੈਕਟੀਕਲੀ ਐਕਸਪੋਜ਼ਰ ਮਿਲੇ ਇਹਨਾਂ ਤਮਾਮ ਚੀਜ਼ਾਂ ਦਾ?
Chandigarh University ਵਿੱਚ ਅਸੀਂ ਰੂਰਲ ਪੋਪੂਲੇਸ਼ਨ ਨੂੰ ਟਾਰਗੇਟ ਕਰਦੇ ਹਾਂ ਤੇ ਉਹਦੇ ਵਾਸਤੇ ਅਸੀਂ ਪਿੰਡਾਂ ਵਿੱਚ ਫ੍ਰੀ ਆਈ ਕੇਅਰ ਕੈਂਪ ਲਗਾਉਂਦੇ ਹਾਂ। ਸਕਰੀਨ ਟਾਈਮ ਸਾਡਾ ਬਹੁਤ ਜ਼ਿਆਦਾ ਵੱਧ ਗਿਆ ਹੈ। ਜੇ ਅਸੀਂ ਉਹ ਚੀਜ਼ ਅਸੀਂ ਸਕੂਲ ਟਾਈਮ ਤੇ ਹੀ ਬੱਚਿਆਂ ਨੂੰ ਸਿਖਾਈਏ ਕਿ ਕਿਵੇਂ ਅਸੀਂ ਇਹਨਾਂ ਤੋਂ ਬਚ ਸਕਦੇ ਹਾਂ।
ਇੱਕ ਪ੍ਰੈਕਟੀਕਲ ਹੋ ਗਿਆ, ਉਸ ਤੋਂ ਬਾਅਦ ਥਿਊਰੀ ਹੋ ਗਈ ਤੇ ਬਹੁਤ ਜ਼ਰੂਰੀ ਹੋ ਜਾਂਦਾ ਅੱਜ ਦੇ ਸਮੇਂ ਵਿੱਚ soft skill.
Patient related communication skill ਹੈ, ਉਹ ਕੁਝ ਖਾਸ ਇੱਕ ਅਲੱਗ ਹੋਣੀ ਚਾਹੀਦੀ ਹੈ।
ਮੈਡੀਕਲ ਲਾਈਨ ਨਾਲ ਜੁੜਿਆ ਹੋਇਆ ਬੱਚਾ ਹੈ ਤਾਂ ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਉਸ ਦੇ ਲਈ ਸੀ ਯੂ ਕੀ ਕਰ ਰਿਹਾ?
ਸਾਡੇ ਫਸਟ ਈਅਰ ਤੋਂ ਹੀ ਕਮਿਊਨੀਕੇਸ਼ਨ ਸਕਿੱਲਸ ਤੇ ਬਹੁਤ ਖਾਸ ਧਿਆਨ ਦਿੱਤਾ ਜਾਂਦਾ ਹੈ। ਪੇਸ਼ੈਂਟ ਨਾਲ ਕਿਵੇਂ ਗੱਲ ਕਰਨੀ ਹੈ, ਕਿਵੇਂ ਉਹਦੀ ਅਸੈਸਮੈਂਟ ਕਰਨੀ ਹੈ, ਕਿਵੇਂ ਉਹਦੀ ਬਿਮਾਰੀ ਦਾ ਪਤਾ ਲਗਾਉਣਾ ਹੈ।
ਪਲੇਸਮੈਂਟ ਦਰ ਕਿੰਨੀ ਹੈ?
ਸਾਡੇ ਕੋਲ ਹੰਡਰਡ ਪਰਸੈਂਟ ਪਲੇਸਮੈਂਟ ਹੈ ਤੇ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਕੁਝ ਸਾਡੇ ਸਟੂਡੈਂਟਸ ਪਲੇਸਮੈਂਟ ਆਪਟ ਹੀ ਨਹੀਂ ਕਰਦੇ। ਉਹਦਾ ਕਾਰਨ ਇਹ ਹੈ ਕਿ ਸਾਡੇ ਸਟੂਡੈਂਟਸ ਨੂੰ ਇੰਟਰਨਸ਼ਿਪ ਦੇ ਦੌਰਾਨ ਹੀ ਜੌਬ ਆਫਰ ਹੋ ਜਾਂਦਾ ਹੈ।
ਅੱਖਾਂ ਸਰੀਰ ਦਾ ਅਨਮੋਲ ਅੰਗ ਹੈ ਤੇ ਇਸ ਦੀ ਦੇਖਭਾਲ ਬਹੁਤ ਜ਼ਰੂਰੀ ਹੋ ਜਾਂਦੀ ਹੈ। ਇਸ ਦੇ ਲਈ ਕੁਝ ਖਾਸ ਕੋਰਸਿਸ Chandigarh University ਲੈ ਕੇ ਆਈ ਹੈ ਤੇ ਇਸ ਬਾਬਤ ਅਸੀਂ ਚਰਚਾ ਕਰਾਂਗੇ ਅਸਿਸਟੈਂਟ ਪ੍ਰੋਫੈਸਰ ਡਾਕਟਰ ਗੁਰਜੰਟ ਸਿੰਘ ਦੇ ਨਾਲ। ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ the unmute ਤੇ।
ਜੀ, thank you ma'am.
ਸਭ ਤੋਂ ਪਹਿਲਾਂ ਦੱਸੋ ਕਿ ਆਖਰ ਇੱਥੇ ਕਿਹੜੇ-ਕਿਹੜੇ ਕੋਰਸਿਸ ਹੈ ਜੋ ਅੱਖਾਂ ਦੀ ਦੇਖਭਾਲ ਨਾਲ ਜੁੜੇ ਹੋਏ ਨੇ?
Chandigarh University ਵਿੱਚ ਸਾਡੇ ਕੋਲ ਆਪਟੋਮੈਟਰੀ ਡਿਪਾਰਟਮੈਂਟ ਹੈ, ਜਿਹਦੇ ਵਿੱਚ ਅਸੀਂ ਆਪਟੋਮੈਟਰੀ ਰਿਲੇਟਡ ਆਪਾਂ ਕੋਰਸ ਆਫਰ ਕਰਦੇ ਹਾਂ ਤੇ ਇਹਦੇ ਵਿੱਚ ਜਿਹੜੇ ਸਾਡੇ ਸਟੂਡੈਂਟਸ ਨੇ, ਇਹਨਾਂ ਨੂੰ ਅਸੀਂ ਅੱਖਾਂ ਦੀ ਬਣਤਰ ਦੇ ਬਾਰੇ ਦੱਸਦੇ ਹਾਂ ਤੇ ਅੱਖਾਂ ਦੀਆਂ ਬਿਮਾਰੀਆਂ ਦੇ ਬਾਰੇ ਦੱਸਦੇ ਹਾਂ। ਓਲਡ ਏਜ ਦੇ ਕਾਰਨ ਜਿਹੜੀ ਅੱਖਾਂ ਦੀ ਨਿਗਾਹ ਦੀ ਕਮਜ਼ੋਰੀ ਹੁੰਦੀ ਹੈ ਜਾਂ ਬੱਚਿਆਂ ਵਿੱਚ ਅੱਖਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਉਹਨਾਂ ਬਾਰੇ ਅਸੀਂ ਉਹਨਾਂ ਨੂੰ ਸਿਖਾਉਂਦੇ ਹਾਂ ਤੇ ਕਿਵੇਂ ਅਸੀਂ ਉਹਨਾਂ ਨੂੰ ਟਰੀਟ ਕਰ ਸਕਦੇ ਹਾਂ ਬਿਹਤਰ। ਅਸੀਂ ਇੱਕ ਮੈਂ ਕਹਿੰਦਾ ਟਰੀਟਮੈਂਟ ਤੇ ਇੱਕ ਹੁੰਦਾ ਪ੍ਰੀਵੈਂਸ਼ਨ, ਕਿ ਉਹ ਬਿਮਾਰੀ ਜਾਂ ਉਹ ਤਕਲੀਫ ਹੋਣ ਤੋਂ ਪਹਿਲਾਂ ਜੇ ਅਸੀਂ ਉਹਨਾਂ ਨੂੰ ਕੰਟਰੋਲ ਕੀਤਾ ਜਾ ਸਕੇ। ਅਸੀਂ ਇਹਨਾਂ ਸਾਰਿਆਂ ਬਾਰੇ ਬੱਚਿਆਂ ਨੂੰ ਅਸੀਂ ਅਵਗਤ ਕਰਾਉਂਦੇ ਹਾਂ।
ਆਪਟੋਮੈਟਰੀ ਦੇ ਲਈ ਇੱਕ ਸੋਚ ਹੈ ਕਿ ਇਹ ਚਸ਼ਮਾ ਬਣਾਉਣ ਤੱਕ ਸੀਮਿਤ ਹੈ, ਕੀ ਅਜਿਹਾ ਸਹੀ ਹੈ?
ਅ, ਮੈਂ ਨਹੀਂ ਮੰਨਦਾ। ਇਹ ਸ਼ਾਇਦ ਇੱਕ ਪੁਰਾਣੀ ਜਾਂ ਇੱਕ ਪਿਛੋਕੜ ਧਾਰਨਾ ਹੋ ਸਕਦੀ ਹੈ ਕਿ ਇਹ ਚਸ਼ਮਾ ਬਣਾਉਣ ਤੱਕ ਸੀਮਿਤ ਨੇ, ਬਟ ਸਪੈਸੀਫਿਕਲੀ ਜੇ ਅਸੀਂ ਆਪਟੋਮੈਟਰੀ ਦੀ ਗੱਲ ਕਰੀਏ, ਇਹ ਇੱਕ eye related health care professionals ਨੇ, ਐਕਸਪਰਟਸ ਨੇ ਇਹ, ਜਿਨ੍ਹਾਂ ਦਾ ਰੋਲ ਸਿਰਫ ਚਸ਼ਮਾ ਬਣਾਉਣ ਤੱਕ ਨਹੀਂ। ਮੈਂ ਕਹਿੰਦਾ ਕਿ ਜਿਹੜਾ ਲਾਸਟ, ਜੇ ਅਸੀਂ ਨਾਰਮਲ ਲੈਂਗੁਏਜ 'ਚ ਗੱਲ ਕਰੀਏ ਤਾਂ ਇੱਕ ਆਖਰੀ ਸਟੇਜ ਜਿਹੜੀ ਇਲਾਜ ਦੀ, ਅੱਖਾਂ ਦੇ ਇਲਾਜ ਦੀ, ਜਿਹੜੀ ਆਮ ਭਾਸ਼ਾ 'ਚ ਮੰਨਦੇ ਹਾਂ ਕਿ ਸਰਜਰੀ ਹੈ, ਤੇ ਸਰਜਰੀ ਤੋਂ ਪਹਿਲਾਂ ਜਿਹੜਾ ਪਚਾਨਵੇਂ ਪਰਸੈਂਟ ਕੰਮ ਹੈ ਉਹ ਆਪਟੋਮੈਟਰਿਸਟ ਕਰਦਾ ਹੈ, ਜਿਵੇਂ ਕਿ ਅੱਖਾਂ ਦੀ ਜਾਂਚ ਕਰਨਾ ਤੇ ਅੱਖਾਂ ਦੀ ਨਿਗਾਹ ਨੂੰ ਅਸੀਂ ਕਿਵੇਂ ਬਿਹਤਰ ਕਰ ਸਕਦੇ ਹਾਂ ਜਾਂ ਨਿਗਾਹ ਦੀ ਕਮਜ਼ੋਰੀ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ। ਇਹ ਸਾਰੇ ਰੋਲ ਆਪਟੋਮੈਟਰਿਸਟ ਦੇ ਹੁੰਦੇ ਨੇ।
ਕਿਹੜੇ-ਕਿਹੜੇ ਕੋਰਸਿਸ ਹੈ ਆਪਟੋਮੈਟਰੀ ਦੇ ਅੰਡਰ?
ਅ, ਸਾਡੇ ਕੋਲ Bachelor and Master of Optometry Chandigarh University ਵਿੱਚ ਪੜ੍ਹਾਇਆ ਜਾਂਦਾ ਹੈ।
ਤੇ ਕਿਸ ਤਰ੍ਹਾਂ ਦੀ ਫੈਸਿਲਿਟੀਜ਼ chandigarh university ਦੇ ਵਿਦਿਆਰਥੀਆਂ ਨੂੰ ਇਸ ਪੂਰੇ ਕੋਰਸ ਦੌਰਾਨ ਮਿਲ ਰਹੀਆਂ ਨੇ?
ਅ, ਇਸ ਪੂਰੇ ਕੋਰਸ ਦੌਰਾਨ ਅਸੀਂ ਪੂਰਾ ਸੁਨਿਸ਼ਚਿਤ ਕਰਦੇ ਹਾਂ ਕਿ ਇਹਨਾਂ ਨੂੰ ਕਲੀਨਿਕਲ ਐਕਸਪੋਜ਼ਰ ਵੱਧ ਤੋਂ ਵੱਧ ਦਿੱਤਾ ਜਾ ਸਕੇ। ਸਾਡੇ ਕੋਲ ਐਡਵਾਂਸਡ ਆਪਟੋਮੈਟਰੀ ਕਲੀਨਿਕ ਹੈ, ਜਿੱਥੇ ਰੋਜ਼ਾਨਾ ਸੱਠ ਤੋਂ ਸੱਤਰ ਮਰੀਜ਼ ਰਹਿੰਦੇ ਨੇ ਤੇ ਐਕਸਪਰਟ ਆਪਟੋਮੈਟਰਿਸਟ ਉਹਨਾਂ ਨੂੰ ਟਰੀਟ ਕਰਦੇ ਨੇ, ਉਹਨਾਂ ਨੂੰ ਦੇਖਦੇ ਨੇ, ਤੇ ਐਕਸਪਰਟ ਤੇ ਐਕਸਪਰਟ ਆਪਟੋਮੈਟਰਿਸਟ ਦੇ ਨਾਲ ਸਾਡੇ ਸਟੂਡੈਂਟਸ ਵੀ ਅਵੇਲੇਬਲ ਹੁੰਦੇ ਨੇ। ਉਹਨਾਂ ਦਾ ਕੰਮ ਇਹ ਰਹਿੰਦਾ ਹੈ ਕਿ ਉਹ ਹਮੇਸ਼ਾ ਆਬਜ਼ਰਵ ਕਰਦੇ ਨੇ, ਜਿਹੜੇ ਸਾਡੇ ਫਸਟ ਈਅਰ ਤੇ ਸੈਕੰਡ ਈਅਰ ਦੇ ਸਟੂਡੈਂਟ ਨੇ ਉਹਨਾਂ ਨੂੰ ਆਬਜ਼ਰਵ ਕਰਦੇ ਨੇ, ਤੇ ਫਾਈਨਲ ਈਅਰ ਦੇ ਸਟੂਡੈਂਟਸ ਹੈ ਉਹ ਨਾਲ ਰੀਹੈਬਿਲਿਟੇਸ਼ਨ ਪਲੈਨਿੰਗ ਵਿੱਚ ਜਾਂ ਉਹਨਾਂ ਦੀਆਂ ਬਿਮਾਰੀਆਂ ਨੂੰ ਕਿਵੇਂ ਅਸੀਂ ਵਧੀਆ ਗੋਲਸ ਆਪਾਂ ਸੁਨਿਸ਼ਚਿਤ ਕਰਕੇ ਕਿਵੇਂ ਵਧੀਆ ਅਸੀਂ ਟਰੀਟਮੈਂਟ ਦਵਾ ਸਕੀਏ, ਉਹ ਸਾਰੀ ਚੀਜ਼ਾਂ ਨੂੰ ਸੁਨਿਸ਼ਚਿਤ ਕਰਦੇ ਨੇ ਸਾਡੇ ਸਟੂਡੈਂਟਸ।
ਕੀ ਕੁਝ ਕੈਂਪਸ ਵਿੱਚ ਵੀ ਵਿਦਿਆਰਥੀ ਜਾਂਦੇ ਨੇ ਜਿੱਥੇ ਉਹਨਾਂ ਨੂੰ ਪ੍ਰੈਕਟੀਕਲੀ ਐਕਸਪੋਜ਼ਰ ਮਿਲੇ ਇਹਨਾਂ ਤਮਾਮ ਚੀਜ਼ਾਂ ਦਾ?
ਜੀ ਬਿਲਕੁਲ, ਮੈਂ ਮੰਨਦਾ ਕਿ ਕਲੀਨਿਕਲ ਐਕਸਪੋਜ਼ਰ ਜਿਹੜਾ ਹੈ ਉਹ ਉਦੋਂ ਹੀ ਪੋਸੀਬਲ ਹੋ ਸਕਦਾ ਜਦੋਂ ਕੈਂਪਸ ਫੈਸਿਲਿਟੀ ਅਵੇਲੇਬਲ ਕਰਵਾਈ ਜਾ ਸਕੇ। ਤੇ chandigarh university ਵਿੱਚ ਅਸੀਂ ਰੂਰਲ ਪੋਪੂਲੇਸ਼ਨ ਨੂੰ ਟਾਰਗੇਟ ਕਰਦੇ ਹਾਂ ਤੇ ਉਹਦੇ ਵਾਸਤੇ ਅਸੀਂ ਪਿੰਡਾਂ ਵਿੱਚ ਫ੍ਰੀ ਆਈ ਕੇਅਰ ਕੈਂਪ ਲਗਾਉਂਦੇ ਹਾਂ, ਤੇ ਉਸ ਤੋਂ ਇਲਾਵਾ ਸਕੂਲ ਦੇ ਬੱਚਿਆਂ ਵਿੱਚ ਅਸੀਂ ਰੈਗੂਲਰਲੀ ਕੈਂਪਸ ਲਗਾਉਂਦੇ ਹਾਂ, ਤਾਂ ਕਿ ਕਿਉਂਕਿ ਉਹ ਏਜ ਇਹੋ ਜਿਹੀ ਹੈ ਜਦੋਂ ਅਸੀਂ ਇਹ ਸਾਰੀ ਚੀਜ਼ਾਂ ਨੂੰ ਕੰਟਰੋਲ ਕਰ ਸਕੀਏ ਕਿ ਬੱਚਿਆਂ ਨੂੰ ਜਿੱਦਾਂ ਹੁਣ ਅੱਜ ਦੇ ਟਾਈਮ ਤੇ ਸਕਰੀਨ ਐਕਸਪੋਜ਼ਰ, ਸਕਰੀਨ ਟਾਈਮ ਸਾਡਾ ਬਹੁਤ ਜ਼ਿਆਦਾ ਵੱਧ ਗਿਆ ਹੈ, ਜੇ ਅਸੀਂ ਉਹ ਚੀਜ਼ ਅਸੀਂ ਸਕੂਲ ਟਾਈਮ ਤੇ ਹੀ ਬੱਚਿਆਂ ਨੂੰ ਸਿਖਾਈਏ ਕਿ ਕਿਵੇਂ ਅਸੀਂ ਇਹਨਾਂ ਤੋਂ ਬਚ ਸਕਦੇ ਹਾਂ ਜਾਂ ਸਕਰੀਨ ਐਕਸਪੋਜ਼ਰ ਹੋਣ ਦੇ ਨਾਲ ਨਾਲ ਅਸੀਂ ਕਿਵੇਂ ਸੁਨਿਸ਼ਚਿਤ ਕਰੀਏ ਕਿ ਇਹਦਾ ਸਾਡੇ ਤੇ ਦੁਸ਼ਪ੍ਰਭਾਵ ਨਾ ਹੋਵੇ, ਸਾਡੀ ਅੱਖਾਂ ਖਰਾਬ ਨਾ ਹੋਣ, ਤੇ ਇਹ ਉਹੀ ਏਜ ਹੈ ਜਿੱਥੇ ਅਸੀਂ ਜਿਨ੍ਹਾਂ ਨੂੰ ਅਸੀਂ ਟਾਰਗੇਟ ਕਰ ਸਕਦੇ ਹਾਂ। ਇਸ ਕਰਕੇ ਅਸੀਂ ਰੂਰਲ ਕੈਂਪਸ ਲਗਾਉਂਦੇ ਹਾਂ ਤੇ ਸਕੂਲ ਸਕੂਲ ਤੇ ਸਕੂਲ ਕੈਂਪਸ ਅਸੀਂ ਹਮੇਸ਼ਾ ਰੈਗੂਲਰ ਬੇਸਿਸ ਤੇ ਆਰਗੇਨਾਈਜ਼ ਕਰਦੇ ਹਾਂ।
ਹੁਣ ਅਸੀਂ ਗੱਲ ਕਰਦੇ ਹਾਂ ਇੰਟਰਨਸ਼ਿਪ ਦੀ, ਕਿਉਂਕਿ ਇੰਟਰਨਸ਼ਿਪ ਇੱਕ ਜ਼ਰੀਆ ਹੁੰਦਾ ਹੈ ਕੰਮ ਸਿੱਖਣ ਦਾ ਵੀ। ਜਦੋਂ ਜੋਬ 'ਤੇ ਲੱਗਦੇ ਆ, ਉਸ ਤੋਂ ਪਹਿਲਾਂ ਜੇਕਰ ਤਿਆਰ ਹੋ ਜਾਂਦਾ ਹੈ ਬੱਚਾ ਤਾਂ ਉਸ ਦਾ ਰਾਹ ਕਾਫੀ ਆਸਾਨ ਹੋ ਜਾਂਦਾ ਹੈ। chandigarh university ਕਿੱਥੇ ਕਿੱਥੇ ਇੰਟਰਨਸ਼ਿਪ ਲਈ ਆਪਣੇ ਵਿਦਿਆਰਥੀਆਂ ਨੂੰ ਭੇਜ ਰਿਹਾ?
ਸਾਡੇ ਕੋਲ ਸਾਡੇ ਕੁਝ ਕੋਲੈਬੋਰੇਸ਼ਨਸ ਹੈਗੇ ਨੇ chandigarh university ਦੇ ਸਾਡੇ ਫੋਰਟਿਸ ਹਸਪੀਟਲ, ਅਪੋਲੋ ਕਲੀਨਿਕ ਹੋ ਗਏ, ਸਾਡੇ ਸੰਗਮ ਨੇਤਰਾਲਿਆ ਹੋ ਗਿਆ, ਇਹ ਸਾਰੇ ਹਸਪੀਟਲਸ ਨਾਲ ਟਾਈ ਅਪਸ ਨੇ ਜਿੱਥੇ ਉਹਨਾਂ ਨੂੰ ਕਲੀਨਿਕਲ ਐਕਸਪੋਜ਼ਰ ਮਿਲ ਸਕੇ ਜਾਂ ਉਹ ਆਪਣੀ ਇੰਟਰਨਸ਼ਿਪ ਵਾਸਤੇ ਜਾ ਸਕਣ ਤੇ ਉੱਥੇ ਹੀ ਉਹਨਾਂ ਨੂੰ ਹੋਰ ਜ਼ਿਆਦਾ ਕਲੀਨਿਕਲ ਓਪਰਚੁਨਿਟੀਜ਼ ਮਿਲ ਸਕਦੀਆਂ ਨੇ।
ਇਹ ਤਾਂ ਤੁਸੀਂ ਦੇਸ਼ ਦੀ ਗੱਲ ਕੀਤੀ, ਕੀ ਇਸ ਤੋਂ ਇਲਾਵਾ ਇੰਟਰਨੈਸ਼ਨਲ ਲੈਵਲ ਤੇ ਵੀ ਇੰਟਰਨਸ਼ਿਪ ਤੇ ਜਾਂਦੇ ਨੇ ਵਿਦਿਆਰਥੀ ਜਾਂ ਫਿਰ ਅੱਗੇ ਜੌਬ ਓਪਰਚੁਨਿਟੀ ਹੈ ਇੰਟਰਨੈਸ਼ਨਲ ਲੈਵਲ ਤੇ?
ਜੀ ਬਿਲਕੁਲ, ਸਾਡੇ South Asian countries, African countries ਜਾਂ Australia, Canada, U S A, ਇੱਦਾਂ ਦੀ ਕੰਟਰੀਜ਼ ਦੇ ਕਈ ਲੀਡਿੰਗ ਹਸਪੀਟਲਸ ਦੇ ਨਾਲ ਸਾਡੇ ਕੋਲੈਬੋਰੇਸ਼ਨਸ ਨੇ, ਜਿੱਥੇ ਸਾਡੇ ਸਟੂਡੈਂਟ ਰਿਸਰਚ ਵਾਸਤੇ ਜਾਂ ਫੈਲੋਸ਼ਿਪ ਵਾਸਤੇ ਜਾਂ ਸਟੂਡੈਂਟ ਐਕਸਚੇਂਜ ਪ੍ਰੋਗਰਾਮ ਵਾਸਤੇ ਜਾਂਦੇ ਨੇ ਰੈਗੂਲਰ ਤੌਰ ਤੇ, ਤੇ ਉੱਥੋਂ ਉਹਨਾਂ ਨੂੰ ਇੱਕ ਗਲੋਬਲ ਐਕਸਪੋਜ਼ਰ ਮਿਲਦਾ ਹੈ।
ਇੱਕ ਪ੍ਰੈਕਟੀਕਲ ਹੋ ਗਿਆ, ਉਸ ਤੋਂ ਬਾਅਦ ਥਿਊਰੀ ਹੋ ਗਈ, ਤੇ ਬਹੁਤ ਜ਼ਰੂਰੀ ਹੋ ਜਾਂਦਾ ਅੱਜ ਦੇ ਸਮੇਂ ਵਿੱਚ ਸੌਫਟ ਸਕਿੱਲ। ਜੌਬ ਕਰਨ ਤੋਂ ਪਹਿਲਾਂ ਜੇਕਰ ਉਹ ਨਾ ਆਵੇ, ਖਾਸ ਤੌਰ ਤੇ ਜਦੋਂ ਮੈਡੀਕਲ ਲਾਈਨ ਨਾਲ ਜੁੜਿਆ ਹੋਇਆ ਬੱਚਾ ਹੈ, ਤਾਂ ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਉਸ ਦੇ ਲਈ ਸੀ ਯੂ ਕੀ ਕਰ ਰਿਹਾ?
ਇਸ ਬਾਬਤ ਸਾਡਾ ਜਿਹੜਾ ਡਿਪਾਰਟਮੈਂਟ ਹੈ, ਉਹ ਇੱਕ ਇਕੱਲਾ ਡਿਪਾਰਟਮੈਂਟ ਹੈ ਜਿਹੜਾ ਐਸੋਸੀਏਸ਼ਨ ਆਫ ਆਪਟੋਮੈਟਰੀ ਸਕੂਲਸ ਦਾ ਇੱਕ ਐਕਟਿਵ ਮੈਂਬਰ ਹੈ ਤੇ ਜੋ ਸਾਨੂੰ ਇੱਕ ਖਾਸ ਪਹਿਚਾਣ ਪ੍ਰੋਵਾਈਡ ਕਰਦਾ ਹੈ। ਤੇ ਇਸ ਤੋਂ ਇਲਾਵਾ ਸਾਡੇ ਫਸਟ ਈਅਰ ਤੋਂ ਹੀ ਕਮਿਊਨੀਕੇਸ਼ਨ ਸਕਿੱਲਸ ਤੇ ਬਹੁਤ ਖਾਸ ਧਿਆਨ ਦਿੱਤਾ ਜਾਂਦਾ ਹੈ। ਪੇਸ਼ੈਂਟ ਰਿਲੇਟਡ ਕਮਿਊਨੀਕੇਸ਼ਨ ਸਕਿੱਲਸ ਕਿਵੇਂ ਹੋਵੇ, ਜਿਵੇਂ ਜਨਰਲ ਤੌਰ ਤੇ ਅਸੀਂ ਕਮਿਊਨੀਕੇਸ਼ਨ ਸਕਿੱਲਸ ਸਿੱਖ ਜਾਂਦੇ ਹਾਂ ਗੱਲ ਕਰਕੇ ਜਾਂ ਐਕਸਪੀਰੀਅੰਸ ਦੇ ਨਾਲ, but patient related communication skill ਹੈ ਉਹ ਕੁਝ ਖਾਸ ਇੱਕ ਅਲੱਗ ਹੋਣੀ ਚਾਹੀਦੀ ਹੈ, ਕਿਉਂਕਿ ਪੇਸ਼ੈਂਟ ਦੇ ਪ੍ਰਤੀ ਸਾਨੂੰ ਹਮਦਰਦੀ ਹੋਣਾ ਬਹੁਤ ਜ਼ਰੂਰੀ ਹੈ। ਜੇ ਹਮਦਰਦੀ ਹੋਵੇਗੀ ਤਾਂ ਹੀ ਅਸੀਂ ਉਹਦੀ ਤਕਲੀਫ ਨੂੰ ਮਹਿਸੂਸ ਕਰ ਸਕਾਂਗੇ। ਤੇ ਅੱਗੇ ਸਾਡੇ ਜਿਹੜੇ ਹੋਰ ਫਾਈਨਲ ਈਅਰ ਦੇ ਸਟੂਡੈਂਟਸ ਨੇ, ਇਹ ਆਫਥੈਲਮੋਲੋਜਿਸਟ ਦੇ ਨਾਲ ਪੇਸ਼ੈਂਟਸ ਨੂੰ ਟਰੀਟ ਕਰਦੇ ਨੇ ਤੇ ਉਦੋਂ ਪੇਸ਼ੈਂਟ ਨਾਲ ਕਿਵੇਂ ਗੱਲ ਕਰਨੀ ਹੈ, ਕਿਵੇਂ ਉਹਦੀ ਅਸੈਸਮੈਂਟ ਕਰਨੀ ਹੈ, ਕਿਵੇਂ ਉਹਦੀ ਬਿਮਾਰੀ ਦਾ ਪਤਾ ਲਗਾਉਣਾ ਤੇ ਉਹਨੂੰ ਕਿਵੇਂ ਸਮਝਾਉਣਾ, ਇਹ ਸਾਰੀਆਂ ਸਕਿੱਲਸ ਜਿਹੜੀਆਂ ਸਾਡੀਆਂ ਇੰਪਰੂਵ ਹੁੰਦੀਆਂ ਸਾਡੇ ਸਟੂਡੈਂਟਸ ਦੀਆਂ ਤੇ ਅਸੀਂ ਉਹਦਾ ਬਹੁਤ ਖਾਸ ਧਿਆਨ ਰੱਖਦੇ ਹਾਂ।
ਪਲੇਸਮੈਂਟ ਦਰ ਕਿੰਨੀ ਹੈ?
ਸਾਡੇ ਕੋਲ ਬੜੀ ਖਾਸ ਗੱਲ ਜੀ ਮੈਂ ਤੁਹਾਨੂੰ ਦੱਸਾਂਗਾ, ਸਾਡੇ ਜਿੰਨੇ ਸਟੂਡੈਂਟਸ ਆਪਟ ਕਰਦੇ ਨੇ, ਸਾਡੇ ਕੋਲ ਹੰਡਰਡ ਪਰਸੈਂਟ ਪਲੇਸਮੈਂਟ ਹੈ। ਤੇ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਕੁਝ ਸਾਡੇ ਸਟੂਡੈਂਟਸ ਪਲੇਸਮੈਂਟ ਆਪਟ ਹੀ ਨਹੀਂ ਕਰਦੇ। ਉਹਦਾ ਕਾਰਨ ਇਹ ਹੈ ਕਿ ਸਾਡੇ ਸਟੂਡੈਂਟਸ ਨੂੰ ਇੰਟਰਨਸ਼ਿਪ ਦੇ ਦੌਰਾਨ ਹੀ ਜੌਬ ਆਫਰ ਹੋ ਜਾਂਦਾ ਹੈ, ਜਿਹਦੇ ਕਰਕੇ ਸਾਡੇ ਬਹੁਤ ਲਿਮਿਟਿਡ ਸਟੂਡੈਂਟਸ ਨੇ ਉਹ ਜਿਹੜੇ ਆਪਟ ਕਰਦੇ ਨੇ ਪਲੇਸਮੈਂਟ ਵਾਸਤੇ। ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ ਵੀ ਹੰਡਰਡ ਪਰਸੈਂਟ ਸਾਡੇ ਕੋਲ ਪਲੇਸਮੈਂਟ ਹੈ।
ਹਾਂ, ਸੁਣਿਆ ਤੁਸੀਂ ਆਪਟੋਮੈਟਰੀ ਨਾਲ ਜੁੜੇ ਕੋਰਸਿਸ ਵਿੱਚ ਕਿਉਂ ਤੁਹਾਨੂੰ ਐਡਮਿਸ਼ਨ ਲੈਣਾ ਚਾਹੀਦਾ, ਉਹ ਵੀ chandigarh university ਵਿੱਚ, ਕਿਉਂਕਿ ਪ੍ਰੈਕਟੀਕਲ ਥਿਊਰੀ ਤੋਂ ਇਲਾਵਾ ਸੌਫਟ ਸਕਿੱਲਸ ਤੇ ਵੀ ਕੰਮ ਕੀਤਾ ਜਾਂਦਾ ਹੈ, ਤਾਂ ਜੋ ਅੱਗੇ ਨੌਕਰੀ ਕਰਨ ਤੋਂ ਪਹਿਲਾਂ ਹੀ ਤੁਹਾਡਾ ਰਾਹ ਹੋਰ ਆਸਾਨ ਹੋ ਜਾਵੇ ਤੇ ਪੇਸ਼ੈਂਟਸ ਨੂੰ ਤੁਸੀਂ ਚੰਗੇ ਤਰੀਕੇ ਡੀਲ ਕਰ ਸਕੋ।